ਹਾਰਲੇ
ਹਰਿਆਣੇ ਵਾਲਾ ਵਧਿਆ ਹੋਇਆ ਰੇਡ ਪਾਉਣ ਦੇ ਲਈ। ਹੁਣ ਦੇਖਾਂਗੇ ਅਮਰਤ ਬਰਸਾ।
ਕਰ ਲੋ ਕਿੰਨੀ ਵੀਰੇ, ਉੱਥੇ ਕਹਿ ਦੋ ਉਹਨਾਂ ਨੂੰ। ਬਹੁਤ ਤਕੜਾ ਮੈਚ ਆ, ਘੱਟੋ ਘੱਟ 7 ਲੱਖ ਦੇ ਬਜਟ ਦਾ ਮੈਚ ਆ ਇਹ। ਸਾਹਮਣੇ ਕਬੱਡੀ ਪਾਉਣ ਦੇ ਲਈ ਬਾਬਰਾ ਠੀਕਰੀ ਵੜ ਗਿਆ, ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਜੌਰੇ ਵਾਲਾ ਅਮਨ ਟਰਾਈ ਕਰਦਾ।
ਵੱਡਾ ਮੱਲ ਹਰਿਆਣਾ ਸਟੇਟ ਦਾ ਸਮੇਂ ਦੇਖਦੇ ਆ। ਅੱਜ ਮਦਨੀਪੁਰ ਦੇ ਕਬੱਡੀ ਕੱਪ ਦੇ ਫਾਈਨਲ ਮੈਚ ਦੀਆਂ ਹਾਰਲੇ ਵਾਲੀਆਂ ਕਬੱਡੀਆਂ ਪਾਉਂਦਾ ਹੋਇਆ। ਪਹਿਲੀ ਕਬੱਡੀ ਪਈ ਹੈ ਗੱਭਰੂ ਦੀ। ਹੁਣ ਦੇਖਾਂਗੇ ਸਾਹਮਣੇ ਭੇਲੂ ਬਰਸਾਲਪੁਰ ਦੀ ਧਰਤੀ ਦਾ, ਚੱਕਿਆ ਗਿੱਟਾ, ਛਡਾਇਆ ਗਿੱਟਾ।
ਸਾਡੇ ਸਾਹਮਣੇ ਸੱਤੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜਿਆ। ਫੱਕਰ ਝੰਡੇ ਵਾਲਾ ਸੋਨੀ ਇੱਕ ਕੰਨੀ ਤੇ ਲੱਗਿਆ ਹੋਇਆ, ਇੱਕ ਪਾਸੇ ਮੇਰੇ ਵੀਰੋ ਮਨੀਸ਼ਾ ਸੀਲੂ ਦਾ ਵੀਰ ਹੈ, ਵਿਚਕਾਰ ਅਮਨ ਹੈ। ਆਹ ਵੇਖਾਂਗੇ ਬਿੰਦਰ ਆ, ਡਬਲ ਟੱਚ ਦਾ ਇਸ਼ਾਰਾ ਨੰਬਰ।
ਦੀ ਟਰਾਈ ਵੈਸਾ ਵਾਲੀ ਐਨ ਸ਼ੁਰੂ ਹੈ ਮੇਰੇ ਮਿੱਤਰੋ। ਹੁਣ ਦੇਖਾਂਗੇ ਕਿਹੜਾ ਜੱਫੀ ਪਹਿਲਾਂ ਹਾਰਲੇ ਵਾਲਾ ਜੱਫਾ ਅੱਜ ਮਦਨੀਪੁਰ ਦੇ 9ਵੇਂ ਕਬੱਡੀ ਕੱਪ ਦਾ ਲਾਊ ਮੇਰੇ ਮਿੱਤਰੋ, ਕਿਹੜਾ ਰਿਕਾਰਡ ਬਣਾਊ, ਉਸ ਸਮੇਂ ਦੀਆਂ ਗੱਲਾਂ ਹੋਣਗੀਆਂ। ਪੂਰੀ ਸੀਸਰ ਵਾਲਾ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ। ਦੇਖੋ ਟੋਬਿਆਂ ਵਾਲਾ ਬਿੱਲਾ ਆਏ ਹੋ ਗਿਆ ਸਾਹਮਣੇ।
ਹਾਰਲੇ
ਹਾਰਲੇ
ਸੈਲਫ ਸਟਾਰਟ ਹੈ, ਛੇੜ ਕਹਾਣੀ ਸਵਰਨਿਆ।
ਹਾਰਲੇ ਤੇ ਅੱਜ ਚੈਰੀ ਕਲਰ ਦੇ ਸੈਲਫ ਸਟਾਰਟ ਨੇ ਮੇਰੇ ਮਿੱਤਰੋ। ਆ ਚੱਲਿਆ ਫਿਰੋਜ਼ਪੁਰੀ, ਲੰਬਾ ਪੈਂਡਾ ਤੈਅ ਕਰਕੇ ਆਇਆ ਕੈਲਮ ਦੀ ਧਰਤੀ ਦਾ ਰਵੀ ਇਸ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਬਰਸਾਲਪੁਰ ਭੇਲੂ ਨੇ ਹੁਸ਼ਿਆਰਪੁਰ ਦੇ ਪਿੰਡ ਭਾਮ ਦੇ ਵਿੱਚ 2.5-2.5 ਲੱਖ ਦੇ ਜੱਫੇ ਲਾਇਆ। ਅਮਰਤ ਨੇ ਵੱਡੇ ਰਿਕਾਰਡ ਬਣਾਇਆ, ਪਰ ਰਵੀ ਕੈਲੋ।
ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਬਾਬਰਾ ਠੀਕਰੀ ਵਾਲੀ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਨੇ ਹਰਿਆਣੇ ਵਾਲੇ ਤਿਆਰ ਨੇ, ਟੇਢਾ ਟੇਢਾ ਹਾਰਲੇ ਵੱਲ ਵੇਖੀ ਜਾਂਦੇ ਆ। ਉਹ ਕਬੱਡੀ ਪਾਉਣ ਦੇ ਲਈ ਬਾਬਰਾ ਅੱਗੇ ਵੱਲ ਵਧ ਚੁੱਕਿਆ ਤੇ ਦੂਜੇ ਪਾਸੇ ਅਮਨ ਹੈ ਜੌਰੇ ਵਾਲਾ ਰਵੀ ਦਾ ਵੀਰ ਮੇਰੇ ਵੀਰੋ, ਤੇ ਨੰਬਰ ਜਿਹੜਾ ਉਹਨਾਂ ਵੱਲੋਂ ਵੱਡੇ ਵਾਰ ਸੰਧੂ ਬਰਾਬਰ ਲਈ ਆਇਆ। ਤਹਿ ਦਿਲੋਂ ਧੰਨਵਾਦ ਕਰਦੇ ਆ। ਸ਼ੇਰ ਕਹਾਣੀ ਸਵਾਰਨੇ ਆ।
ਲਓ ਪੂਰੀਆ ਮੇਰੇ ਵੀਰੋ, ਸ਼ੀਸ਼ਰ ਵਾਲਾ ਡਬਲ ਟੱਚ ਆਮੇਸ ਗਿਆ। ਔਰ ਅਗਲੀ ਕਬੱਡੀ ਅੱਜ ਬੁਲਟ ਮਿਲਿਆ ਦਿਲਪ੍ਰੀਤ ਸਿੰਘ ਜੀ ਕੈਨੇਡਾ, ਦਿਲਪ੍ਰੀਤ ਸਰਥੇਰਾ ਵੱਲੋਂ ਵੱਡੀ ਮੁਬਾਰਕਬਾਦ। ਅੱਜ ਜਰਗੜੀ ਵਾਲਾ ਸੱਤੀ ਨੇ ਜਿੱਤਣਾ, ਜੱਫੇ ਲਾਉਣੇ ਪੈਣੇ ਆ।
ਆਓ ਵੇਖਾਂਗੇ ਬਿੱਲਾ ਵਿਚਕਾਰ ਲੱਗਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਮੇਰੇ ਵੀਰ ਅਮਰਤ ਹੈ ਤੇ ਦੂਜੇ ਪਾਸੇ ਭੇਲੂ ਬਰਸਾਲਪੁਰੀਆ। ਉਹ ਕਬੱਡੀ ਪਾਉਣ ਦੇ ਲਈ ਰਵੀ ਕਲਰ ਵਾਲਾ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਰਵੀ ਤੇ ਦੂਜੇ ਪਾਸੇ ਭੇਲੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇਹ ਐਵੇਂ ਨਹੀਂ ਹਾਰਲੇ ਤੇ ਬੈਠਿਆ ਜਾਂਦੀ ਸੀ, ਬਾਬਰਾਂ ਦੀ ਆਵਾਜ਼ ਆਉਂਦੀ ਸੀ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਬਾਬਰਾ ਠੀਕਰੀ ਵਾਲੀਆ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਕਿਹੜੇ ਬੱਬਰ ਸ਼ੇਰ ਨਾਲ ਭੇੜ ਹੋਣਾ? ਇੱਕ ਪਾਸੇ ਬਾਬਰਾ ਤੇ ਦੂਜੇ ਪਾਸੇ ਆ ਬਿੰਦਰ ਹੈ, ਪਰ ਮੋੜ ਨਹੀਂ ਬਾਬਰਾ ਮੇਰੇ ਵੀਰੋ ਠੀਕਰੀ ਵਾਲੀਆ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਨੇ ਹਰਿਆਣੇ ਵਾਲੇ, ਚਾਰੇ ਤਿਆਰ ਨੇ ਅੱਜ ਬੈਟਾਂ ਨੂੰ ਹਾਰ ਨੇ। ਉਹ ਬੱਲੇ ਬੱਲੇ ਹੋ ਗਈ ਮਿੱਤਰੋ।
ਮੇਰੇ ਮਿੱਤਰੋ, ਅੱਜ ਜਿਹੜੇ ਡੇਵਿਡਸਨ ਹਾਰ ਰਿਹਾ ਉਹ ਚੈਰੀ ਕਲਰ ਦੇ ਦਸੰਬਰ ਮਹੀਨੇ ਚ ਲੈ ਕੇ ਰੱਖ ਲਏ ਸੀ ਕਿੰਨੀ ਨੇ, ਇਹ ਤਾਂ ਕਹਿੰਦਾ ਦੇਣੇ ਹੀ ਆ। ਦੇਖੋ ਬਿੱਲਾ ਢੋਡਿਆਂ ਵਾਲਾ, ਹੁਣ ਲੁਧਿਆਣੇ ਵਾਲਾ ਟੱਕ ਪਾਊ ਨਹੀਂ, ਅੱਜ ਹਾਰਲੇ ਦਾ ਜੇਤੂ ਬਣੂਗਾ ਨਹੀਂ। ਉਹ ਦੇਖਾਂਗੇ ਟੱਕਰ ਸਿਰੇ ਦੀ ਦੇ ਕੇ
ਤਿਆਰ ਨੇ।
ਬਾਕੀ ਯਾਰ ਨਾ ਜਾਂਦਾ ਕਹਿੰਦੇ ਸੁਖਰਾਜ ਬਾਈ ਪੁੱਜਿਆ ਹੋਇਆ ਰੋਡੇ ਪਿੰਡ ਵਾਲਾ ਭਰਾ ਸਾਡਾ, ਮਾਣ ਹੈ ਜ਼ਿੰਦਗੀ ਦਾ ਕ੍ਰਿਸ਼ਨ ਬਦੇਸ਼ਾ, ਸਾਰੇ ਬੁਲਾਰਿਆਂ ਦਾ ਧੰਨਵਾਦ। ਔਰ ਸਾਹਮਣੇ ਦੇਖਾਂਗੇ ਨਾ ਵੀ ਕਹਿੰਦਾ ਪਿੰਡ ਵਾਲਾ ਮੇਰੇ ਮਿੱਤਰੋ, ਹਰਿਆਣੇ ਵਾਲਾ ਵਧਿਆ ਹੋਇਆ ਰੇਡ ਪਾਉਣ ਦੇ ਲਈ। ਹੁਣ ਦੇਖਾਂਗੇ ਅਮਰਤ ਬਰਸਾਤ ਅੱਜ ਤੇ ਸਿਰਾ ਲਾਤਾ।
ਬਰਸਾਲਪੁਰੀਆ। ਵਾਲਾ ਸੋਨੀ ਖੜਾ, ਉਹ ਕਹਿੰਦੇ ਮਨੀਸ਼ ਖੜਾ, ਸੀਲੂ ਦਾ ਵੀਰ, ਤੇ ਨਾਲ ਕਹਿੰਦੇ ਅਮਨ ਖੜਾ ਤੇ ਨਾਲ ਬਿੰਦਰ ਖੜਾ। ਆਹ ਕਹਿੰਦੇ ਮੇਰੇ ਵੀਰੋ ਜੱਗੇ ਦਾ ਆਉਂਦਾ ਚਹੇਤਾ ਤੁਹਾਡੇ ਸਾਹਮਣੇ ਹਾਲੈਂਡ ਵਾਲੇ ਦਾ ਬਾਬਰਾ ਠੀਕਰੀ ਵਾਲੀਆ। ਆਹ ਬਾਰਡਰੋਂ ਪਾਰ ਕਰਕੇ ਨੰਬਰ ਬਿੰਦਰ।
ਵਿਸ਼ੇਸ਼ ਤੌਰ ਦੇ ਉੱਤੇ ਬਾਬਾ ਬੜੈਚ ਕੈਨੇਡਾ ਜੀਆਂ ਦਾ ਧੰਨਵਾਦ ਆ। ਅੱਜ ਕਬੱਡੀ ਕੱਪ ਦੇ ਉੱਤੇ ਰੇਡ ਸੱਤੀ ਦੀ, ਦਿਲਪ੍ਰੀਤ ਭੰਗੂ ਦਾ, ਦਿਲਪ੍ਰੀਤ ਗਿੱਲ ਦਾ, ਚਖੇਤਾ ਚਖੇਤਾ ਗੱਗੀ ਦੀ ਗੱਲ। ਇਧਰਲੇ ਪਾਸੇ ਹਰਿਆਣੇ ਦਾ ਸ਼ੋਰਾ ਕਰਦਾ ਕਮਾਲ, ਕਰਦਾ ਕਮਾਲ। ਉਧਰੋਂ ਪਵਨ ਮਲੇਰ ਹੁਣੀ 4 ਬਰ 4, ਇੱਕ ਪਾਸੇ ਬਰਸਾਨਪੁਰੀ ਹੈ, ਨਾਲ ਕਹਿੰਦੇ ਭੇਲੂ ਲੱਗਾ ਹੋਇਆ, ਪਰ ਢੋਡਿਆਂ ਹੋ ਗਿਆ ਮੂਹਰੇ। ਆ ਦੋ ਖਿਡਾਰੀਆਂ ਦੇ ਦਰਮਿਆਨ ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ, ਟੱਕਰ ਸਿਰੇ ਦੀ। ਏ ਆਓ ਬੱਲੇ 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 ਬੱਲੇ,
ਹਾਂ
ਤੈਨੂੰ ਫਿਰਦਾ ਟੌਪ ਦਾ ਹੋ ਗਿਆ ਮਦਨੀਪੁਰ ਦਾ ਕੱਪ, ਟੌਪ ਦਾ ਹੋ ਗਿਆ ਮਦਨੀਪੁਰ ਦਾ ਮੇਲਾ ਸਿਰੇ ਦਾ ਹੋ ਗਿਆ। ਜਰਗੜੀ ਵਾਲਾ ਵੀ ਮੁੰਡਾ ਕਮਾਲ ਕਰੀ ਤੁਰਿਆ ਆਉਂਦਾ। ਸੱਤੀ ਦੀ ਰੇਡ ਅੱਜ ਬੁਲਟ ਨਾਲ ਵੱਡੇ ਸਨਮਾਨ ਹੋਏ ਆ। ਕਹਿੰਦੇ ਯੂਰਪ ਦੇ ਸੀਜ਼ਨ ਦਾ ਬੈਸਟ ਬਣਿਆ। ਆ ਪਾਉਂਦਾ ਹੋਇਆ ਰੇਡ ਅਮਨਾ ਦਿਉਰੇ ਵਾਲਾ, ਅਮਨਾ ਦਿਉਰੇ ਵਾਲਾ, ਆਓ ਅਮਨਾ ਦਿਉਰੇ ਵਾਲਾ ਬੱਲੇ ਬੱਲੇ ਕਰਾ ਗਿਆ। ਸੀਸਰ ਹਾਰਲੇ ਜਿੱਤਦਾ ਤੇ ਅੱਤ ਕਰਾਉਂਦਾ ਪੰਜਾਬ ਦੇ ਕਬੱਡੀ ਕੱਪਾਂ ਦੇ ਉੱਤੇ। ਇਹ ਆ ਪੂਰੀ ਸੀਸਰ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ, ਪਰ ਬਿੱਲਾ ਢੋਡਿਆਂ ਵਾਲਾ ਅੱਜ ਆਈ ਤੇ ਆ ਹੋਇਆ। ਰਾਜ ਕਹਿੰਦਾ ਵੀ ਪਾ ਪਈ ਹੋਈ ਰੇਡ 11 ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਇਹ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਬਣਨਾ ਇਹ ਗਾਨੀ ਤੇਰੀ ਦੇ ਮਣ ਕੇ ਅੱਜ ਤੈਨੂੰ ਟੱਕਰਾਂਗੇ। ਨੇ ਵੱਡੀ ਸਪੋਰਟ ਕੀਤੀ ਹੈ ਜਰਗੜੀਆਂ ਨੇ, ਗੱਗੀ ਦਲਾਲ ਦਾ, ਹਨੀ ਚਾਹ ਦਾ ਧੰਨਵਾਦ। ਇਹ ਸੱਤੀ ਸੱਤੀ ਸੱਤੀ, ਪਰ ਦੂਜੇ ਪਾਸੇ ਆਹ ਵੱਜਦੀ ਕੈਂਚੀ ਬਿੰਦਰ, ਬਿੰਦਰ ਦਿਉਰੇ ਵਾਲਾ, ਬਿੰਦਰ ਦਿਉਰੇ ਵਾਲਾ, ਆਹ ਬਿੰਦਰ ਵੀ ਬੱਲੇ ਬੱਲੇ ਕਰਾ ਗਿਆ। ਆਹ ਦਿਉਰੇ ਵਾਲਾ ਬਿੰਦਰ ਵੀ, ਬਿੰਦਰ ਵਰਗੇ ਚਾਰ ਨਾਰੇ 4 ਬਰ 4 ਪਈ ਹੋਈ ਰੇਡ, ਬਿੰਦਰ ਸਿਰਾ ਲਾ ਗਿਆ।
ਇੱਥੇ ਰੱਖ, ਇੱਥੇ ਹਾਰਲੇ ਕਿੱਧਰ ਨੂੰ ਜਾਣਗੇ, ਅੱਜ ਕੌਣ ਬੈਸਟ ਆਵੇਗਾ, ਇਹ ਤੇ ਸਮੇਂ ਨੇ ਫੈਸਲਾ ਕਰਨਾ ਹੈ। ਲਓ ਬਬਰੇ ਦੀ ਰੇਡ ਤੇ ਕਬੱਡੀ, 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 ਕਬੱਡੀ। ਵਾਹ ਓਏ ਹਰਿਆਣੇ ਵਾਲੇ। ਨੰਬਰ ਬਰਸਾਲਪੁਰ ਦੇ ਨੰਬਰ ਨੇ 18.5 ਤੇ ਦਿਉਰੇ ਦੇ ਨੰਬਰ ਨੇ 22। ਦਿਉਰਾ ਫਸਟ ਤੇ ਬਰਸਾਲਪੁਰ ਸੈਕੰਡ। ਇਹ ਕਬੱਡੀ ਆ ਯਾਰ। ਨੰਬਰ ਲਏ ਆ ਰਵੀ ਕਿਆਲਮ ਮਦਨੀਪੁਰ ਦੇ ਕਬੱਡੀ ਕੱਪ ਦਾ ਹਾਰਲੇ ਜਿੱਤ ਗਏ। ਕਰੀ ਤਾੜੀਆਂ ਮਾਰੇ ਜ਼ੋਰਦਾਰ। ਰਵੀ ਕੈਲਰਮ ਬੈਸਟ ਬਣ ਗਿਆ ਹੈ। ਰਵੀ, ਰਵੀ, ਬਹੁਤ ਵੱਡੀ ਮੁਬਾਰਕਬਾਦ। ਤੇ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ, 8 ਟੱਚ, 4 ਜੱਫੇ, ਨਵਾਂ ਮੁੰਡਾ ਦਿਉਰੇ ਵਾਲਾ ਬਿੰਦਰ ਵੀ ਹਾਰਲੇ ਜਿੱਤ ਗਿਆ। ਇੱਕ ਵਾਰੀ ਬਿੰਦਰ ਦਿਉਰੇ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਬਿੰਦਰ ਦਿਉਰਾ ਬੈਸਟ ਜਾਫੀ ਤੇ ਰਵੀ ਕੈਲਰਮ ਬੈਸਟ ਰੇਡਰ, ਦੋਨੇ ਨੌਜਵਾਨ ਹਾਰਲੇ ਜਿੱਤ ਗਏ ਹੈ। ਦੋਨਾਂ ਖਿਡਾਰੀਆਂ ਨੂੰ।